ਓਏ ਚੰਨੀ, ਮੈਂ ਕਹਿੰਦਾ ਆਪਾਂ ਪਤੰਗਾਂ ਤੇ ਡੋਰ ਦਾ ਕਾਰੋਬਾਰ ਸ਼ੁਰੂ ਕਰ ਲੈਂਦੇ ਹਾਂ। ਬਹੁਤ ਚੱਲੂਗਾ ਚੰਨੀ, ਬਹੁਤ ਚੱਲੂਗਾ। ਬਸੰਤ ਪੰਚਮੀ ਤੱਕ ਆਪਾਂ ਇਹ ਸੀਜ਼ਨ ਲਾ ਦਿੰਦੇ ਹਾਂ। ਫਿਰ ਇਹ ਤੋਂ ਬਾਅਦ ਆਪਾਂ 500 ਹਜ਼ਾਰ ਦਾ ਸਮਾਨ ਆਪਦੇ ਲਈ ਲੈ ਆਵਾਂਗੇ। ਇਹ ਤੋਂ ਬਾਅਦ ਆਪਣੇ ਕੋਲ ਪੈਸੇ ਬਚ ਜਾਣਗੇ, ਉਹ ਆਪਾਂ ਆਪਦੇ ਕੋਲ ਅੱਧ ਅੱਧ ਕਰਕੇ ਰੱਖ ਲਾਂਗੇ। ਦੱਸ ਚੰਨੀ, ਕਿਵੇਂ ਰਿਹਾ ਮੇਰਾ ਇਹ ਉਹ, ਕਿਵੇਂ ਸੀ ਮੇਰਾ ਨਹੀਂ ਨਤੀਜਾ? ਉਹ ਕਿਆ ਗੱਲ ਕਰਤੀ ਭਰਾਵਾ, ਮੈਂ ਇਹ ਸਾਰੇ ਕੰਮ ਕਰ ਕਰ ਛੱਡੇ ਹੋਏ ਆ। ਡੋਰ ਵੀ ਮੈਂ ਘਰੇ ਕੰਚ ਫੇਰ ਫੇਰ ਬਣਾਉਂਦਾ ਰਿਹਾ ਸੀ ਪੰਤੇ। ਆ ਜਿਹੜੀਆਂ ਤੁਸੀਂ ਹੁਣ ਗੱਲਾਂ ਕਰਦੇ ਹੋ ਨਾ ਪਤੰਗਾਂ ਦੀਆਂ, ਡੋਰਾਂ ਦੀਆਂ, ਇਹ ਮੈਂ ਘਰੇ ਸੂਤ ਤੇ ਕੰਚ ਚਾੜਤਾ ਸੀ। ਭਾਵੇਂ ਉਹ ਸੁੱਖੇ ਤੋਂ ਪੁੱਛ ਕੇ ਦੇਖੀਂ। ਮੈਨੂੰ ਮੇਰਾ ਸਾਲਾ ਕਹਿੰਦਾ, ਆਹ ਕਿਹੜੀ ਫੁੱਦੂ ਜਿਹੀ ਡੋਰ ਨਾਲ ਪਤੰਗ ਚਾੜ੍ਹੀ ਜਾਂਦਾ ਵਾ। ਪਰਲੇ ਕੋਠੇ ਤੇ ਖੜ੍ਹਾ ਸੀ ਉਹ। ਮੈਨੂੰ ਕਹਿੰਦਾ, ਮੇਰਾ ਪਤੰਗ ਵੱਢ ਕੇ ਦਿਖਾਈਂ। ਮੈਂ ਕਿਹਾ ਠੀਕ ਆ। ਮੈਂ ਲੱਗਦੇ ਸਾਰ ਹੀ ਮਾਰਿਆ, ਮੈਂ ਕਿਹਾ ਆਈਬੋ, ਭੱਜ ਕੇ ਆ ਗਿਆ ਮੇਰੇ ਕੋਠੇ ਤੇ। ਮੈਨੂੰ ਕਹਿੰਦਾ, ਲਿਆ ਵੀ ਕਿਹੜੀ ਡੋਰ ਆ ਜੀ ਚੰਨੀ ਤੇਰੇ ਕੋਲ?